On air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਅਬੋਹਰ ਦੇ ਵਿੱਚ ਕੱਪੜੇ ਕਾਰੋਬਾਰੀ ਮਾਲਕ ਦਾ ਕਤਲ ਹੁੰਦਾ ਆ। ਕਤਲ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਐਕਸ਼ਨ ਮੋਡ ਦੇ ਵਿੱਚ ਆਂਦੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਐਨਕਾਊਂਟਰ ਕੀਤਾ ਜਾਂਦਾ ਇੱਕ ਸ਼ਖਸ ਦਾ, ਜਿਸ ਦਾ ਨਾਮ ਜਸਪ੍ਰੀਤ ਸਿੰਘ ਆ। ਤੁਹਾਨੂੰ ਦੱਸ ਦਈਏ ਕਿ ਹੁਣ ਅੱਜ ਜਸਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਵਾਲ ਚੁੱਕੇ ਗਏ ਨੇ। ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਦੇ ਉੱਤੇ, ਜਿੱਥੇ ਵਰਦੇ ਮੀਂਹ ਦੇ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਰਾਜਪੁਰਾ ਦੇ ਐਸਡੀਐਮ ਦਫ਼ਤਰ ਦੇ ਬਾਹਰ ਜਿਹੜਾ ਕਿ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਸਪ੍ਰੀਤ ਸਿੰਘ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ, ਉਹ ਇੱਕ ਫੇਕ ਐਨਕਾਊਂਟਰ ਆ, ਕਿਉਂਕਿ ਸਾਡਾ ਪੁੱਤ ਤਾਂ ਦਿਹਾੜੀ ਲਾਉਂਦਾ ਸੀਗਾ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਨਕਲੀ ਐਨਕਾਊਂਟਰ ਕੀਤਾ ਗਿਆ ਆ। ਤੁਹਾਨੂੰ ਦੱਸ ਦਈਏ ਕਿ ਇਸ ਵਿਸ਼ੇ ਦੇ ਉੱਤੇ ਪਰਿਵਾਰਕ ਮੈਂਬਰਾਂ ਵੱਲੋਂ ਕੀ ਕਹਿਣਾ ਹੈ ਅਤੇ ਐਸਡੀਐਮ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਪਰਵਿੰਦਰ ਕੌਰ ਜੀ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਹੈ, ਜਸਪ੍ਰੀਤ ਸਿੰਘ ਜੀ ਦੀ, ਤੇ ਉਹ ਉਸ ਦੇ ਉੱਪਰ ਉਹਨਾਂ ਨੇ ਇਹ ਲਿਖਿਆ ਹੈ ਕਿ ਉਹ ਸੀਬੀਆਈ ਇਨਕੁਆਇਰੀ ਕਰਾਉਣਾ ਚਾਹੁੰਦੇ ਆ। ਉਹ ਇਹ ਮੰਗ ਪੱਤਰ ਨੂੰ ਗਵਰਨਰ ਸਾਹਿਬ ਦੇ ਕੋਲ ਭਿਜਵਾਉਣਾ ਚਾਹੁੰਦੇ ਆ, ਤੇ ਜੋ ਵੀ ਇਹਦੇ ਤੇ ਕਾਨੂੰਨੀ ਕਾਰਵਾਈ ਹੈ, ਉਹ ਕਰਕੇ ਭੇਜ ਦਿੱਤਾ ਜਾਏਗਾ।
ਐਡਵੋਕੇਟ ਰਾਜਪੁਰਾ ਜੀ, ਮੈਂ ਬਹੁਜਨ ਸਮਾਜ ਪਾਰਟੀ ਹਲਕਾ ਘਨੌਰ ਦਾ ਕੋਆਰਡੀਨੇਟਰ ਹਾਂ। ਜਦੋਂ ਸਾਨੂੰ ਕੱਲ੍ਹ ਇਸ ਘਟਨਾ ਬਾਰੇ ਪਤਾ ਲੱਗਿਆ, ਮੈਂ ਤੁਰੰਤ ਜੋ ਜਸਪ੍ਰੀਤ ਸਿੰਘ ਦਾ ਮੁੱਠਭੇੜ ਦੇ ਵਿੱਚ ਅਬੋਹਰ ਦੇ ਐਸਐਚਓ ਅਤੇ ਐਸਐਸਪੀ ਗੁਰਮੀਤ ਸਿੰਘ ਫਾਜ਼ਿਲਕਾ ਨੇ, ਮੈਂ ਸਮਝਦਾ, ਕਤਲ ਕੀਤਾ।
ਕਿਸ ਘਟਨਾ ਬਾਰੇ ਮੈਨੂੰ ਘਟਨਾ ਦੱਸੋ।
ਉਸ ਦਾ ਜਦੋਂ ਟੀਵੀ ਤੇ ਖਬਰ ਆਈ, ਇਹ ਸਾਰੇ ਇਲਾਕੇ 'ਚ ਫੈਲੀ, ਤਾਂ ਮੈਨੂੰ ਉਸ ਪਿੰਡ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉੱਥੇ ਸੀਸੀਟੀਵੀ ਕੈਮਰੇ ਅਸੀਂ ਦੇਖੇ। 8 ਤਰੀਕ ਦੀ ਰਾਤ ਨੂੰ 2 ਵਜੇ ਦੇ ਕਰੀਬ ਇਹ 20-25 ਬੰਦੇ ਅਣਪਛਾਤੇ ਵਿਅਕਤੀ ਸੀ, ਪੰਜ ਛੇ ਜਿਪਸੀਆਂ ਲੈ ਕੇ ਉੱਥੇ ਜਾ ਕੇ ਉਹ ਬੱਚੇ ਨੂੰ ਕਿਡਨੈਪ ਕਰ ਲਿਆ, ਜਸਪ੍ਰੀਤ ਪੁੱਤਰ ਹਰਜੀਤ ਸਿੰਘ ਨੂੰ। ਉਹ ਸਾਰੀ ਮਤਲਬ ਅਸੀਂ ਵੀਡੀਓ ਕੈਮਰੇ, ਸੀਸੀਟੀਵੀ ਕੈਮਰੇ 'ਚ ਗੱਲ ਦੇਖੀ। ਉਸ ਤੋਂ ਬਾਅਦ ਅਸੀਂ ਐਸਐਚਓ ਗੈਲ ਸੰਬੰਧ ਕੀਤਾ ਵੀ ਤੁਸੀਂ ਇੱਥੇ ਪਿੰਡ 'ਚ ਆਓ। ਉਹਨਾਂ ਨੇ ਕੋਈ ਕਾਰਵਾਈ ਕਰਨ ਤੋਂ ਜਵਾਬ ਦੇ ਦਿਆ, ਕਹਿੰਦਾ ਤੁਸੀਂ ਅਬੋਹਰ ਜਾਓ। ਮੈਂ ਕਿਹਾ ਅਬੋਹਰ ਤਾਂ ਜਾ ਕੇ ਸਾਡੇ ਦੋ ਬੱਚੇ, ਪਤਾ ਲੱਗਿਆ ਵੀ ਪਹਿਲਾਂ ਦੋ ਬੰਦੇ ਮਾਰ ਦਿਏ, ਹੋਰ ਤੁਸੀਂ ਕਿੰਨਾ ਕੁ ਨੂੰ ਮਰਾਏਂਗੇ? ਮਤਲਬ ਮੇਰਾ ਕਹਿਣ ਤੋਂ ਇਹ ਆ ਵੀ ਇਹ ਸਾਰਾ ਪਿੰਡ ਡਰਿਆ ਹੋਇਆ, ਬਹੁਤ ਕੁਝ ਵੀ ਹੋ ਸਕਦਾ ਪਿੰਡ ਦੇ ਵਿੱਚ, ਐਸੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ। ਤੇ ਸੈਕੰਡਲੀ, ਪੁਲਿਸ ਨੂੰ ਕੋਈ ਹੱਕ ਨਹੀਂ ਹੈ ਵੀ ਉਹ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰੇ। ਇਹ ਸਰਕਾਰੀ ਟੈਰਰਿਜ਼ਮ ਹੈ। ਕਾਨੂੰਨ ਬਣਿਆ ਹੈ ਇਸ ਵਾਸਤੇ ਆ ਵੀ ਕਾਨੂੰਨ ਦੇ ਜ਼ਰੀਏ ਤੁਸੀਂ ਸਜ਼ਾ ਦਿਓ। ਮੈਂ ਵਕੀਲ ਹਾਂ, ਨਾ ਪਿੰਡ ਦੇ ਸਰਪੰਚ ਨੂੰ ਇਤਲਾਹ ਦਿੱਤੀ ਆ, ਨਾ ਕਿਸੇ ਪੰਚ ਨੂੰ ਦਿੱਤੀ ਆ, ਬਲਕਿ ਪੜੋਸੀ ਇਹ ਬੀਬੀਆਂ, ਉਹਦੀ ਭੈਣ ਨੂੰ, ਮਾਂ ਨੂੰ, ਉਹਨਾਂ ਨੂੰ ਵੀ ਜ਼ਬਰਦਸਤੀ ਇਹ ਮਾਰਨਾ ਚਾਹੁੰਦੇ ਸੀ, ਕਿਤੇ ਲਿਜਾ ਕੇ ਸਿੱਟ ਦਿੰਦੇ ਨਹਿਰ ਮਾ, ਕੌਣ ਪੁੱਛਦਾ? ਤਾਂ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਇਹ ਜਿਹੜੀ ਪੁਲਿਸ ਕਸਟਡੀ ਦੇ ਵਿੱਚ ਡੈਥ ਹੋਈ ਆ, ਇਸ ਦੀ ਪੁਲਿਸ ਦੇ ਖਿਲਾਫ ਅਸੀਂ ਮਾਨਯੋਗ ਗਵਰਨਰ ਨੂੰ ਬੇਨਤੀ ਕਰਦੇ ਹਾਂ ਐਸਡੀਐਮ ਦੇ ਰਾਹੀਂ ਵੀ 103 ਐਫਆਈ ਧਾਰਾ ਤੇ 103 ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ।
BNS 103।
ਹਾਂਜੀ, BNS act ਤੋਂ। ਸੈਕੰਡਲੀ, ਉੱਚ ਪੱਧਰੀ ਇਨਕੁਆਰੀ ਹੋਵੇ, ਇਹ ਬੰਦਿਆਂ ਨੂੰ ਮਤਲਬ SC ST act ਵੀ ਲੱਗਣਾ ਚਾਹੀਦਾ, ਕਿਉਂਕਿ Punjab ਪੁਲਿਸ ਹੈ ਦੋਹਰੇ ਮਾਪਦੰਡ ਅਪਣਾ ਰਹੀ ਆ। ਜੇ ਕੋਈ ਅਮੀਰ ਆਦਮੀ ਆ, ਉਸਦੇ ਅਲੱਗ ਮਾਪਦੰਡ ਹੈ, ਜੇ ਗਰੀਬ ਆਦਮੀ ਹੈ, ਵਾਲਮੀਕੀ ਪਰਿਵਾਰ ਦੇ ਲੋਕ ਹੈ, ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਸਿਪਾਹੀ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ, SHO ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈ, ਜੇਕਰ ਇਹਨਾਂ ਦੀ ਕੋਈ ਗੱਲ ਨਹੀਂ ਸੁਣੇਗਾ, ਬਹੁਜਨ ਸਮਾਜ ਪਾਰਟੀ ਇਹਨਾਂ ਦੀ ਗੱਲ ਸੁਣੇਗੀ ਔਰ ਵੱਡੇ ਪੈਮਾਨੇ ਤੇ ਅਸੀਂ ਜੱਦੋ-ਜਹਿਦ ਕਰਾਂਗੇ, ਲੜਾਈ ਲੜਾਂਗੇ, ਆਪਣੇ ਹੱਕਾਂ ਦੀ ਲੜਾਈ ਲੜਾਂਗੇ।
ਤੁਸੀਂ ਮੈਮੋਰੈਂਡਮ ਦੇ ਰਹੇ ਹੋ, ਕਿਹੜੀਆਂ ਕਿਹੜੀਆਂ ਮੰਗਾਂ ਤੁਸੀਂ ਉਸ 'ਚ
ਸਾਡੀ ਮੰਗ ਇਹ ਆ, SSP Fazilka, SHO Abohar ਅਤੇ ਉਸਕੀ ਟੀਮ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ। 103 FI BNS act ਦੇ ਤਹਿਤ ਕਤਲ ਦਾ ਕੇਸ ਬਣਦਾ। ਸਾਨੂੰ ਨਹੀਂ ਪਤਾ, ਉਹ ਤਾਂ ਜੋ ਮਰਜ਼ੀ ਕਹੀ ਜਾਣ, ਮਰਿਆ ਤਾਂ ਉਹਨਾਂ ਦੀ ਹਿਰਾਸਤ ਦੇ ਵਿੱਚ ਹੈ, ਕਿਵੇਂ ਮਾਰਿਆ ਕਿਵੇਂ ਨਹੀਂ ਮਾਰਿਆ ਉਹ ਤਾਂ ਉਹਨਾਂ ਨੂੰ ਪਤਾ, ਉਹ ਆਪ ਦੱਸਣਗੇ। ਨੰਬਰ 2, CBI ਦੀ ਇਨਕੁਆਇਰੀ ਹੋਵੇ। ਨੰਬਰ 3, PGI ਤੋਂ ਇਸ ਦਾ ਦੁਬਾਰਾ ਜੇ ਪੋਸਟਮਾਰਟਮ ਹੋ ਗਿਆ ਵੱਖਰੀ ਗੱਲ ਹੈ, PGI ਦੇ ਵਿੱਚ ਇਹਦਾ ਪੋਸਟਮਾਰਟਮ ਹੋਵੇ। ਲਾਸ਼ ਇੱਥੇ ਆਣੀ ਚਾਹੀਦੀ, ਅਸੀਂ ਲਾਸ਼ ਲੈਣ ਵੀ ਨਹੀਂ ਜਾਂਦੇ ਹਾਂ।
ਜੇ ਤੁਹਾਡੀ ਜਿਹੜੀ ਡਿਮਾਂਡ ਗਵਰਨਰ ਤੱਕ ਪਹੁੰਚਾ ਰਹੇ ਹੋ, ਜੇ ਨਹੀਂ ਮੰਨੀ ਜਾਂਦੀ, ਕੋਈ ਟਾਈਮ ਬਾਉਂਡ ਵੀ, ਕੋਈ ਟਾਈਮ ਬਾਉਂਡ ਵੀ ਕਰੇ, ਉਸ ਤੋਂ ਬਾਅਦ ਹਾਈ ਕੋਰਟ ਜਾਣ ਦੀ ਸੰਭਾਵਨਾ
ਨਹੀਂ ਮੰਨੀ, ਨਹੀਂ ਨਹੀਂ ਨਹੀਂ, ਘੱਟੋ ਘੱਟ ਇੱਕ ਹਫ਼ਤੇ ਦੇ ਵਿੱਚ ਗੱਲ ਮੰਨੀ ਜਾਏਗੀ। ਅਸੀਂ ਫਿਰ ਵੱਡੇ ਪੈਮਾਨੇ ਤੇ ਟਰੱਕ ਭਰ ਕੇ, ਗੱਡੀਆਂ ਭਰ ਕੇ ਕੂਚ ਕਰਾਂਗੇ। ਡੈਮੋਕ੍ਰੇਸੀ ਆ, ਅਸੀਂ ਲੋਕਾਂ ਦੇ ਨੁਮਾਇੰਦੇ ਆ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਖੜੇ ਆ, ਇੱਥੇ ਕਿਸਾਨ ਯੂਨੀਅਨ ਦੇ ਲੋਕ ਵੀ ਖੜੇ ਆ, ਸਾਡੇ ਪਰਮਜੀਤ ਸਿੰਘ ਮੱਟੂ ਸਾਹਿਬ ਇਹ ਵੀ ਖੜੇ ਆ, ਮੂਲ ਨਿਵਾਸੀ ਫਰੰਟ ਦੇ ਸਾਰੇ ਬੰਦੇ, ਉਰੇ ਪਾਰਟੀ ਦੇ ਦੂਜੀ ਪਾਰਟੀਆਂ ਵੀ ਸਾਡੇ ਨਾਲ ਸਪੋਰਟ ਕਰ ਰਹੀਆਂ ਵੀ ਸਾਡਾ ਮੁੱਦਾ ਗਲਤ ਨਹੀਂ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈ, ਹਰ ਪਾਰਟੀ ਚਾਹੁੰਦੀ ਆ ਵੀ ਫੇਅਰ ਐਂਡ ਜਸਟ ਇਨਕੁਆਰੀ ਹੋਣੀ ਚਾਹੀਦੀ, CBI ਕੀ ਇਨਕੁਆਰੀ ਹੋਣੀ ਚਾਹੀਦੀ, ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਇਮੀਡੀਏਟਲੀ ਹੋਣੀ ਚਾਹੀਦੀ।
ਤੇ ਕੀ ਕੀ ਗੱਲ ਹੋਈ ਸੀ ਉਦੋਂ?
ਰਾਤ ਨੂੰ ਆਏ ਜੀ ਬੰਦੇ
ਕਿਹੜੀ ਤਰੀਕ?
ਕਿਹੜੀ ਤਰੀਕ ਨੂੰ ਜੀ?
20 25 7 ਤਰੀਕ ਦੀ, 7 ਤਰੀਕ ਦੀ 1:30 ਵਜੇ ਆਏ ਜੀ।
ਠੀਕ ਹੈ। ਅੱਛਾ।
ਅੱਜ ਸੁੱਤੇ ਪਏ ਦਰਵਾਜ਼ਾ ਤੋੜਦਾ ਜੀ ਸਾਡਾ।
ਅੱਛਾ।
ਜਸਪ੍ਰੀਤ ਨੂੰ ਵੀ ਫੜਿਆ, ਮੈਨੂੰ ਵੀ ਫੜਿਆ, ਮੇਰੀ ਬੇਟੀ ਨੂੰ ਵੀ ਫੜਿਆ ਇਹਨਾਂ ਨੇ। ਫਿਰ ਗੁਆਂਢੀਆਂ ਨੂੰ ਰੌਲਾ ਪੈ ਗਿਆ, ਪਤਾ ਲੱਗਾ ਜੀ ਸਾਨੂੰ ਲੈ ਜਾਣ ਲੱਗ ਰਹੇ, ਹੱਥਕੜੀਆਂ ਲਾ ਲਈਆਂ, ਬੇਟੇ ਕਾ ਵੀ ਲਾਈਆਂ, ਉਹ ਕੁੱਟਿਆ ਵੀ, ਅਸੀਂ ਵੀ ਕੁੱਟੀਆਂ ਜੀ, ਧਮਕੀਆਂ ਮਾਰੀਆਂ ਜੀ ਇਹਨਾਂ ਨੇ ਵੀ ਤੁਹਾਨੂੰ ਲੈ ਜਾਂਗੇ। ਸਾਨੂੰ ਪੁੱਛਿਆ ਵੀ ਹਾਂ ਦੱਸੋ ਕਿਆ ਗੱਲ ਆ, ਕੋਈ ਗੱਲ ਤਾਂ ਹੋਣੀ ਚਾਹੀਦੀ ਹੈ, ਵਿਕਾਸ ਵਾਸਤੇ ਲੈ ਜਾਣਾ, ਕਹਿੰਦੇ ਪਟਿਆਲਾ ਪਤਾ ਲੱਗੇਗਾ ਤੁਹਾਨੂੰ।
ਅੱਛਾ।
ਫਿਰ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਕੌਣ ਪੁਲਿਸ ਵਾਲੇ ਸੀਗੇ ਜਾਂ ਕੌਣ?
ਫਿਰ
ਤੁਸੀਂ ਪੁੱਛਿਆ ਉਹਨਾਂ ਨੂੰ?
ਪਤਾ ਨਹੀਂ ਜੀ ਮੈਨੂੰ ਪੁਲਿਸ ਵਾਲੇ ਕੋ ਕੌਣ ਜੀ।
ਬਿਨਾਂ ਵਰਦੀ ਸੀ ਜਾਂ ਵਰਦੀ ਸੀਗੇ?
ਵਰਦੀਆਂ ਵਾਲੇ ਵੀ ਤੇ ਦੋ ਤਿੰਨ, ਦੋ ਤਿੰਨ ਇਤਰੀ ਦੇ ਕਾਫੀ ਦੂਈ ਕੱਪੜਿਆਂ ਵਾਲੇ ਸਾਦੇ।
ਅੱਛਾ, ਦੱਸਿਆ ਉਹਨਾਂ ਨੇ ਕਿਉਂ ਲੈ ਕੇ ਜਾ ਰਹੇ ਹੈ?
ਨਹੀਂ ਜੀ, ਕੁਛ ਨਹੀਂ ਦੱਸਿਆ। ਬੇਟੇ ਨੇ ਪੁੱਛਿਆ, ਉਹਨੂੰ ਵੀ ਦੱਸਿਆ, ਸਾਨੂੰ ਵੀ ਦੱਸਿਆ, ਕੁਛ ਨਹੀਂ ਦੱਸਿਆ।
ਅੱਛਾ।
ਕਰੇ ਪਟਿਆਲਾ ਪਤਾ ਲੱਗ ਜੇਗਾ।
ਨਹੀਂ, ਫਿਰ ਬਾਅਦ 'ਚ ਤੁਹਾਨੂੰ ਕੀ ਪਤਾ ਲੱਗਿਆ ਜਦੋਂ ਇਹ ਪਤਾ ਲੱਗਿਆ ਵੀ ਇਹ?
ਇਹ ਤਾਂ
ਅਸੀਂ ਤਾਂ news 'ਚ ਦੇਖਿਆ ਜੀ।
ਹਾਂਜੀ।
khabran 'ਚ ਦੇਖਿਆ ਜੀ ਇਹਨਾਂ ਨੇ
ਕੀ ਪਤਾ ਲੱਗਿਆ khabran 'ਚ?
ਵੀ ਕਤਲ ਹੋ ਗਿਆ ਜੀ ਜਸਪ੍ਰੀਤ ਦਾ, ਇਸ ਤਰ੍ਹਾਂ ਖਬਰ ਆਈ। ਮੈਂ ਤਾਂ ਦੇਖਿਆ ਨਹੀਂ, ਇਹਨਾਂ ਨੇ ਦੇਖਿਆ ਜੀ।
ਅੱਛਾ।
ਨਹੀਂ, ਫਿਰ ਤੁਸੀਂ ਪੁੱਛਿਆ ਨਹੀਂ ਕਿਸੇ ਪੁਲਿਸ ਅਧਿਕਾਰੀ ਤੋਂ ਵੀ ਤੁਸੀਂ ਸਾਨੂੰ ਬੱਚੇ ਲੈ ਗਏ ਸੀਗੇ, ਕੋਈ ਤੁਹਾਨੂੰ ਲਿਖਾਇਆ ਹੋਵੇ ਅਸੀਂ ਲੈ ਚੱਲੇ ਹਾਂ, ਕਿਤੇ ਲੈ ਚੱਲੇ ਹਾਂ, ਕੋਈ ਜਿਹੀ ਗੱਲਬਾਤ ਕੋਈ?
ਨਾ ਜੀ, ਦੱਸਿਆ ਹੀ ਨਹੀਂ ਹੈ ਜੀ ਕਿਸੇ ਨੇ।
ਅੱਛਾ।
ਪੜੋਸੀ ਕਿਸੇ ਤੋਂ ਸਾਈਨ ਸੁਣ ਨਹੀਂ ਕਰਵਾਏ?
ਪੜੋਸੀਆਂ ਨੇ ਸਾਰੇ, ਮੇਰੇ ਸਹੁਰਾ ਤਾਂ ਜੀ ਸਾਰੇ, ਮੇਰੇ ਦਿਓਰ ਜੇਠ ਸਾਰੇ ਇਕੱਠੇ ਹੋ ਗਏ ਜੀ। ਇਹਨਾਂ ਨੇ ਸਾਨੂੰ ਛਡਾ ਲਿਆ ਜੀ, ਬੇਟੇ ਨੂੰ ਲੈ ਗਏ ਜੀ।
ਅੱਛਾ।
ਤੇ ਹੁਣ ਤੁਹਾਡੀ ਕੀ ਡਿਮਾਂਡ ਹੈ ਫਿਰ?
ਸਾਡੀ ਤਾਂ ਡਿਮਾਂਡ ਹੈ ਜੀ ਇਨਸਾਫ ਲਈ।
ਡੈੱਡ ਬੋਡੀ ਮਿਲ ਗਈ ਤੁਹਾਨੂੰ?
ਨਹੀਂ ਜੀ।
ਅੱਛਾ।